ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ paneer tikka masala. ਇਹ ਬੜੀ ਆਸਾਨੀ ਨਾਲ ਬਣ ਜਾਂਦਾ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਤੇ ਬਹੁਤ ਹੀ ਟੇਸਟੀ ਬਣਦਾ ਹੈ। ਇਹ ਜਿੰਨਾ ਦੇਖਣ ਵਿੱਚ ਵਧੀਆ ਲੱਗਦਾ ਹੈ ਤੇ ਉਨਾ ਹੀ ਸਵਾਦ ਲੱਗਦਾ ਹੈ ਖਾਣ ਵਿੱਚ। ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਇਹਨੂੰ ਬਣਾਉਣ ਵਾਸਤੇ ਆਪਾਂ ਲੈ ਲਵਾਂਗੇ ਸ਼ਿਮਲਾ ਮਿਰਚ, ਟਮਾਟਰ, ਪਿਆਜ਼। ਇਹਨੂੰ ਆਪਾਂ ਇਸ ਤਰੀਕੇ ਨਾਲ ਕੱਟ ਲਵਾਂਗੇ। ਇਹਦੇ ਵਿੱਚ ਜਿਹੜਾ ਹੁੰਦੇ ਬੀਜ ਵਗੈਰਾ, ਇਹਨੂੰ ਆਪਾਂ ਕੱਢ ਲਵਾਂਗੇ ਤੇ ਇਸ ਤਰੀਕੇ ਨਾਲ ਇਹਨੂੰ ਸਾਫ਼ ਕਰਕੇ ਇਹਦੇ ਮੋਟੇ-ਮੋਟੇ ਆਪਾਂ ਇਸ ਤਰੀਕੇ ਦੇ ਨਾਲ ਇਹਦੇ ਪੀਸ ਕੱਟ ਲਵਾਂਗੇ। ਇਸ ਤਰ੍ਹਾਂ ਟਮਾਟਰ ਵੀ ਆਪਾਂ ਇੱਦਾਂ ਹੀ ਕੱਟ ਲਵਾਂਗੇ ਸਾਰਾ। ਇਸੇ ਤਰ੍ਹਾਂ ਆਪਾਂ ਸਾਰੇ ਕੱਟ ਕੇ ਸਬਜ਼ੀਆਂ ਨੂੰ ਤਿਆਰ ਕਰ ਲਵਾਂਗੇ। ਇਹ ਟਮਾਟਰ ਵੀ ਕੱਟ ਲਿਆ ਹੈ। ਪਿਆਜ਼ ਵੀ ਆਪਾਂ ਇਸੇ ਤਰੀਕੇ ਨਾਲ ਕੱਟ ਲਵਾਂਗੇ। ਹੁਣ ਲੈ ਲਵਾਂਗੇ ਆਪਾਂ ਪਨੀਰ। ਪਨੀਰ ਨੂੰ ਵੀ ਇਸੇ ਤਰ੍ਹਾਂ ਕੱਟ ਲਵਾਂਗੇ ਆਪਾਂ, ਵੱਡੇ ਟੁਕੜਿਆਂ ਵਿੱਚ ਕੱਟਾਂਗੇ ਪਨੀਰ। ਇਹ ਆਪਾਂ ਦਹੀਂ ਲੈ ਲਵਾਂਗੇ। ਦਹੀਂ ਦੇ ਵਿੱਚ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ, ਪੀਸੀ ਹੋਈ ਲਾਲ ਮਿਰਚ, ਗਰਮ ਮਸਾਲਾ, ਨਮਕ ਤੇ ਥੋੜ੍ਹਾ ਜਿਹਾ ਆਪਾਂ ਪਾ ਲਵਾਂਗੇ ਆਇਲ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਇਹ ਮਿਕਸ ਹੋ ਗਿਆ। ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਬੇਸਣ। ਬੇਸਣ ਆਪਾਂ ਥੋੜ੍ਹਾ ਜਿਹਾ ਹੀ ਪਾਉਣਾ ਆ ਤੇ ਦਹੀਂ ਵੀ ਆਪਾਂ ਥੋੜ੍ਹਾ ਗਾੜਾ ਹੀ ਲੈਣਾ ਆ, ਪਤਲਾ ਦਹੀਂ ਨਹੀਂ ਲੈਣਾ। ਇਹਦੇ ਵਿੱਚ ਆਪਾਂ ਪਾ ਲਵਾਂਗੇ ਜਿਹੜੇ ਆਪਾਂ ਪਨੀਰ ਕੱਟ ਕੇ ਰੱਖਿਆ ਸੀਗਾ। ਇਹਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਵਾਂਗੇ। ਪੈਨ ਦੇ ਵਿੱਚ ਪਾਵਾਂਗੇ ਆਇਲ। ਇਹਦੇ ਵਿੱਚ ਆਪਾਂ ਜਿਹੜਾ ਪਨੀਰ ਆ ਇਹਨੂੰ ਪਾ ਲਵਾਂਗੇ ਭੁੰਨਣ ਵਾਸਤੇ। ਇਹ ਸਾਰਾ ਪਨੀਰ ਆਪਾਂ ਇਹਦੇ ਵਿੱਚ ਪਾ ਲਿਆ ਆ। ਇਹ ਜਿਹੜਾ ਬਚਿਆ ਹੋਇਆ ਆਪਣੇ ਕੋਲ ਘੋਲ ਸੀਗਾ, ਇਹਦੇ ਵਿੱਚ ਆਪਾਂ ਇਹ ਪਾ ਲਵਾਂਗੇ ਸ਼ਿਮਲਾ ਮਿਰਚ, ਪਿਆਜ਼ ਜਿਹੜੇ ਕੱਟ ਕੇ ਰੱਖੇ ਹੋਏ ਆ। ਇਹਨੂੰ ਵੀ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਇਹ ਸਾਰਾ ਹੀ ਮਸਾਲਾ ਆਪਾਂ ਇਹਦੇ ਵਿੱਚ ਪਾ ਲਵਾਂਗੇ। ਪਨੀਰ ਦੇ ਨਾਲ ਹੀ ਇਹਨੂੰ ਭੁੰਨ ਲਵਾਂਗੇ ਆਪਾਂ। ਇਹ ਜੀ ਸਾਰਾ ਪਾ ਲਿਆ ਹੈ ਆਪਾਂ ਇਹਦੇ ਵਿੱਚ। ਇਹਨੂੰ ਹੁਣ ਮਿਕਸ ਕਰਕੇ ਇਹਨੂੰ ਪੂਰਾ ਇਸੇ ਤਰੀਕੇ ਨਾਲ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ ਪਨੀਰ ਦੇ ਨਾਲ ਹੀ। ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ, ਬਣਾਉਣ ਵਿੱਚ ਵੀ ਬਹੁਤ ਹੀ ਆਸਾਨੀ ਨਾਲ ਬਣ ਜਾਂਦਾ, ਬੜੀ ਜਲਦੀ ਇਹ।
ਤੁਸੀਂ ਦੇਖ ਸਕਦੇ ਹੋ ਕਿੰਨਾ ਕਲਰ ਕਿੰਨੇ ਵਧੀਆ ਲੱਗ ਰਹੇ ਆ ਇਹ ਸਬਜ਼ੀਆਂ ਦੇ ਇਹਦੇ ਵਿੱਚ। ਤੁਸੀਂ ਚਾਹੋ ਤਾਂ ਸਬਜ਼ੀਆਂ ਥੋੜ੍ਹਾ ਬਰੀਕ ਵੀ ਕੱਟ ਸਕਦੇ ਹੋ, ਪਰ ਪਨੀਰ ਟਿੱਕੇ ਦੇ ਵਿੱਚ ਇਸ ਤਰੀਕੇ ਨਾਲ ਹੀ ਵਧੀਆ ਲੱਗਦੀਆਂ ਸਬਜ਼ੀਆਂ। ਇਹਨੂੰ ਆਪਾਂ ਹਿਲਾਉਂਦੇ ਹੋਏ ਇਸ ਤਰੀਕੇ ਨਾਲ ਮਿਕਸ ਕਰਦੇ ਹੋਏ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਕਾਵਾਂਗੇ। ਇਹ ਜਦੋਂ ਸਬਜ਼ੀਆਂ ਆਪਣਾ ਪਾਣੀ ਛੱਡ ਦੇਣ ਤੇ ਇਹਨੂੰ ਆਪਾਂ ਚੰਗੀ ਤਰੀਕੇ ਨਾਲ ਇਸੇ ਤਰ੍ਹਾਂ ਪਕਾਉਂਦੇ ਰਵਾਂਗੇ। ਜਦੋਂ ਪਾਣੀ ਸਾਰਾ ਸੁੱਕ ਜਾਏਗਾ ਤੇ ਆਪਣਾ ਮਸਾਲਾ ਇਸ ਤਰੀਕੇ ਦਾ ਬਣ ਜਾਏਗਾ ਇਹ। ਤੁਸੀਂ ਦੇਖ ਸਕਦੇ ਹੋ ਸਾਰਾ ਪਾਣੀ ਸੁੱਕ ਗਿਆ ਆ। ਇਹ ਹੁਣ ਆਪਣਾ ਬਣ ਕੇ ਤਿਆਰ ਹੋ ਗਿਆ ਹੈ paneer tikka. ਇਹਦੇ ਵਾਸਤੇ ਹੁਣ ਆਪਾਂ ਮਸਾਲਾ ਬਣਾਵਾਂਗੇ, ਮਸਾਲਾ ਤਿਆਰ ਕਰਾਂਗੇ ਜਿਹਦੀ ਆਪਾਂ ਗ੍ਰੇਵੀ ਬਣਾਉਣੀ ਆ। ਤੁਸੀਂ ਚਾਹੋ ਤਾਂ ਇਸੇ ਤਰੀਕੇ ਨਾਲ ਵੀ ਇਹਨੂੰ ਖਾ ਸਕਦੇ ਹੋ, ਇਹ ਬਹੁਤ ਹੀ ਟੇਸਟੀ ਲੱਗਦਾ ਹੈ ਖਾਣ ਵਿੱਚ। ਜੇ ਤੁਸੀਂ ਚਾਹੋ ਤਾਂ ਇਹਦੀ ਗ੍ਰੇਵੀ ਵੀ ਬਣਾ ਸਕਦੇ ਹੋ। ਗ੍ਰੇਵੀ ਬਣਾ ਕੇ ਆਪਾਂ ਉਹਦੇ ਵਿੱਚ ਇਹਨੂੰ ਪਾ ਲਵਾਂਗੇ, ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ ਆਪਣਾ paneer tikka masala. ਇਹ ਹੁਣ ਮੈਂ ਇਹਦੀ ਗ੍ਰੇਵੀ ਬਣਾਵਾਂਗੀ। ਇਹ ਆਪਣਾ ਬਣ ਕੇ ਤਿਆਰ ਹੈ। ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਪਕਾ ਲਵਾਂਗੇ ਇਸ ਤਰੀਕੇ ਨਾਲ। ਇਹ ਹੁਣ ਪੱਕ ਗਿਆ ਹੈ, ਆਪਾਂ ਗ੍ਰੇਵੀ ਬਣਾਵਾਂਗੇ ਇਹਦੀ। ਗ੍ਰੇਵੀ ਬਣਾਉਣ ਵਾਸਤੇ ਆਪਾਂ ਲੈ ਲਵਾਂਗੇ ਪੈਨ ਦੇ ਵਿੱਚ ਆਇਲ ਪਾਵਾਂਗੇ ਥੋੜ੍ਹਾ ਜਿਹਾ। ਇਹਦੇ ਵਿੱਚ ਆਪਾਂ ਪਾਵਾਂਗੇ ਬਰੀਕ ਕੱਟੇ ਹੋਏ ਪਿਆਜ਼। ਇਹਨੂੰ ਆਪਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ ਨਾਲ। ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲਵਾਂਗੇ, ਹਲਦੀ, ਪੀਸੀ ਹੋਈ ਲਾਲ ਮਿਰਚ, ਗਰਮ ਮਸਾਲਾ। ਇਹਨੂੰ ਆਪਾਂ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਨਾਲ। ਜਦੋਂ ਆਪਣੇ ਪਿਆਜ਼ ਭੁੱਜ ਜਾਣ, ਇਸ ਤਰੀਕੇ ਨਾਲ ਭੁੰਨ ਜਾਣ, ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਮੈਂ ਗ੍ਰਾਈਂਡ ਕਰਕੇ ਪਾਏ ਆ। ਇਹਦੇ ਨਾਲ ਇਹ ਗ੍ਰੇਵੀ ਜਿਹੜੀ ਆ ਬਹੁਤ ਵਧੀਆ ਬਣਦੀ ਆ, ਕਲਰ ਬਹੁਤ ਵਧੀਆ ਆਉਂਦਾ ਗ੍ਰੇਵੀ ਦਾ, ਤੁਸੀਂ ਦੇਖ ਸਕਦੇ ਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ, ਇੱਕ ਗਲਾਸ। ਇਹਨੂੰ ਹੁਣ ਆਪਾਂ ਇੱਕ ਉਬਾਲ ਆਉਣ ਤੱਕ ਇਹਨੂੰ ਪਕਾ ਲਵਾਂਗੇ। ਹੁਣ ਇਹਨੂੰ ਉਬਾਲ ਆ ਗਿਆ, ਇਹਦੇ ਵਿੱਚ ਆਪਾਂ ਇਹ ਜਿਹੜੇ paneer tikka ਬਣਾ ਕੇ ਰੱਖਿਆ ਸੀ ਇਹਨੂੰ ਆਪਾਂ ਇਹਦੇ ਵਿੱਚ ਪਾ ਲਵਾਂਗੇ।
ਇਹਨੂੰ ਆਪਾਂ ਥੋੜ੍ਹਾ 5 ਮਿੰਟ ਲਈ ਇਹਨੂੰ ਆਪਾਂ ਪਕਾਵਾਂਗੇ ਇਹਦੇ ਵਿੱਚ, 4-5 ਮਿੰਟ ਲਈ। ਇਹ ਬਹੁਤ ਵਧੀਆ ਬਣ ਜਾਂਦੇ ਆ। ਮਸਾਲਿਆਂ ਦਾ ਜਿਹੜਾ ਟੇਸਟ ਆ ਉਹ ਆ ਜਾਊਗਾ ਵਿੱਚ ਇਹਦੇ ਪਨੀਰ ਦੇ। ਇਹ ਆਪਣਾ paneer tikka masala ਬਣ ਕੇ ਤਿਆਰ ਆ। ਇਹਨੂੰ ਹੁਣ ਆਪਾਂ ਇਸ ਤਰੀਕੇ ਨਾਲ ਪਾ ਲਵਾਂਗੇ ਪਲੇਟ ਵਿੱਚ ਜਾਂ ਕੌਲੀ ਵਿੱਚ ਤੁਸੀਂ ਕੱਢ ਸਕਦੇ ਹੋ। ਇਹ ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ ਤੇ ਕਿੰਨੀ ਜਲਦੀ ਆਸਾਨੀ ਨਾਲ ਆਪਾਂ ਬਣਾ ਲਿਆ ਇਹਨੂੰ। ਲਓ ਜੀ, paneer tikka masala ਬਣ ਕੇ ਤਿਆਰ ਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਇੱਕ ਵਾਰੀ ਜ਼ਰੂਰ, ਬਹੁਤ ਹੀ ਟੇਸਟੀ ਬਣਦਾ ਹੈ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਲੱਗਦਾ ਹੈ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਦੇਖਣ ਲਈ ਧੰਨਵਾਦ।